ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪਵਾਲੀ। ਅੱਜ ਪਿੰਡ ਜੱਸੀ ਪਵਾਲੀ ਦੀ ਪੰਚਾਇਤ ਸਾਡੇ ਮਹਾਂਪੁਰਸ਼ ਸੰਤ ਬਾਬਾ ਵਿਵੇਕਾਨੰਦ ਜੀ, ਜੋ ਕਿ ਉਦਾਸੀਨ ਭੇਖ ਮਹਾਮੰਡਲ ਪੰਜਾਬ ਦੇ ਪ੍ਰਧਾਨ ਚੁਣੇ ਗਏ ਆ ਸੰਤ ਸਮਾਜ ਵੱਲੋਂ, ਉਹਨਾਂ ਨੂੰ ਅੱਜ ਸਨਮਾਨਿਤ ਕਰਨ ਆਇਆ ਗੁਰਵਿੰਦਰ ਸਿੰਘ ਸਰਪੰਚ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਮਤਲਬ ਇੱਕ ਸੌ ਅੱਠ ਸੰਤ ਬਾਬਾ ਵਿਵੇਕਾਨੰਦ ਜੀ ਮਹਾਰਾਜ ਸਾਡੇ ਡੇਰਾ ਬਾਬਾ ਬਹਾਲ ਦਾਸ ਦੇ ਮੁਖੀ ਅਹ, ਅਹ, ਉਦਾਸੀਨ ਭੇਖ ਮਹਾ ਭੇਖ ਦੇ ਦੇ ਜਿਹੜੇ ਮੰਡਲ ਦੇ ਪ੍ਰਧਾਨ ਆ ਪੰਜਾਬ ਦੇ, ਇਹਨਾਂ ਨੂੰ ਪੰਜਾਬ ਦਾ ਪ- ਸਰਬਸੰਮਤੀ ਨਾਲ ਬਣਾਇਆ ਗਿਆ ਤੇ ਅਸੀਂ ਬਾਬਾ ਜੀ ਨੂੰ ਵਧਾਈ ਵੀ ਦਿੰਦੇ ਹਾਂ ਤੇ ਅਸੀਂ ਧੰਨਵਾਦ ਵੀ ਕਰਦੇ ਹਾਂ ਵੀ ਜਿਨ੍ਹਾਂ ਨੇ ਮਤਲਬ ਮਾਨ ਸਨਮਾਨ ਬਖਸ਼ਿਆ ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਪੰਚਾਇਤ ਵੱਲੋਂ ਅਸੀਂ ਸਰੋਪਾ ਪਾ ਕੇ ਮਹਾਰਾਜ ਦਾ ਧੰਨ ਸਨਮਾਨ ਕਰਨ ਆਏ ਸੀਗੇ ਅੱਜ। ਤੇ ਪਿੰਡ ਕੰਨਿਓ, ਅਸੀਂ ਪਿੰਡ ਜੱਸੀ ਪੌ ਵਾਲੀ ਕੰਨਿਓ ਬਾਬਾ ਜੀ ਦਾ ਅਸੀਂ ਮਾਨ ਸਨਮਾਨ ਕੀਤਾ ਕਿ ਵੀ ਮੰਡਲ ਦਾ ਪ੍ਰਧਾਨ ਪ੍ਰਧਾਨ ਬਣਾਉਣ ਤੇ ਬਾਕੀ ਸਾਰੀ ਜੋ ਵੀ ਮੰਡਲ ਦੇ ਨੇ ਬਣਾਇਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪਵਾਲੀ। ਅੱਜ ਪਿੰਡ ਜੱਸੀ ਪਵਾਲੀ ਦੀ ਪੰਚਾਇਤ ਸਾਡੇ ਮਹਾਂਪੁਰਸ਼ ਸੰਤ ਬਾਬਾ ਵਿਵੇਕਾਨੰਦ ਜੀ, ਜੋ ਕਿ ਉਦਾਸੀਨ ਭੇਖ ਮਹਾਮੰਡਲ ਪੰਜਾਬ ਦੇ ਪ੍ਰਧਾਨ ਚੁਣੇ ਗਏ ਆ ਸੰਤ ਸਮਾਜ ਵੱਲੋਂ, ਉਹਨਾਂ ਨੂੰ ਅੱਜ ਸਨਮਾਨਿਤ ਕਰਨ ਆਇਆ ਗੁਰਵਿੰਦਰ ਸਿੰਘ ਸਰਪੰਚ, ਗੁਰਜੰਟ ਸਿੰਘ ਸਰਪੰਚ, ਪ੍ਰਿਤਪਾਲ ਸਿੰਘ ਕਾਲਾ ਮੈਂਬਰ ਤੇ ਗੈਰੀ ਢਿੱਲੋਂ ਸਪੋਰਟਸ ਕਲੱਬ ਬਾਬਾ ਬਹਾਲ ਦਾਸ, ਰਾਜਵੀਰ ਸਿੰਘ ਔਲਖ ਤੇ ਗੁਰਪ੍ਰੀਤ ਸਿੰਘ ਮੈਂਬਰ ਤੇ ਜਥੇਦਾਰ ਤਜਿੰਦਰ ਸਿੰਘ ਤੇਲੂ ਤੇ ਗੁਰਚਰਨ ਸਿੰਘ ਖਾਲਸਾ ਜੀ ਤੇ ਗੁਰਵਿੰਦਰ ਸਿੰਘ ਮੈਂਬਰ, ਗੁਰਮੀਤ ਸਿੰਘ ਜੈਲਦਾਰ ਮੈਂਬਰ ਤੇ ਸਰਦਾਰ ਬਲਵਿੰਦਰ ਸਿੰਘ ਪ੍ਰਧਾਨ ਗੁਰਦੁਆਰਾ ਢਾਬਸਰ ਜੱਸੀ ਪੌਲੀ ਕਮੇਟੀ ਦੇ ਤੇ ਆਪਣੇ ਸਰਦਾਰ ਬਲੌਰ ਸਿੰਘ ਮੈਂਬਰ ਪੰਚਾਇਤ ਜੱਸੀ ਪੌਲੀ, ਹਰਪੂਲ ਸਿੰਘ ਪੰਚਾਇਤ ਮੈਂਬਰ ਜੱਸੀ ਪੌਲੀ, ਸੁਖਜੀਤ ਸਿੰਘ ਨੰਬਰਦਾਰ ਪੰਚਾਇਤ ਮੈਂਬਰ ਤੇ ਨਾਲੇ ਸੀਨੀਅਰ ਆਗੂ ਆਪ ਪਾਰਟੀ ਪਰਮਿੰਦਰ ਸਿੰਘ ਦੰਦੀਵਾਲ, ਸਾਰੇ ਅੱਜ ਬਾਬਾ ਜੀ ਨੂੰ ਸਨਮਾਨਿਤ ਕਰਨ ਆਏ ਆ। ਤੇ ਮੇਰੇ ਵੱਲੋਂ, ਯਾਨੀ ਕਿ ਭੁਪਿੰਦਰ ਸਿੰਘ ਚੌਹਾਨ ਵੱਲੋਂ ਵੀ ਸਾਡੇ ਮਹਾਂਪੁਰਸ਼ਾਂ ਨੂੰ ਬਹੁਤ ਬਹੁਤ ਵਧਾਈਆਂ, ਸਾਰੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ।
ਤੇ ਇਸ ਟਾਈਮ ਅਸੀਂ
ਪੰਚਾਇਤ ਦਾ, ਨਗਰ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਸੁੱਖ ਸ਼ਾਂਤੀ ਰੱਖੇ ਸਾਰੇ ਨਗਰ 'ਚ। ਜੈ ਜੈਕਾਰ, ਚੜ੍ਹਦੀ ਕਲਾ ਰਹੇ।
ਅੱਜ ਅਸੀਂ ਮੈਂ ਪਹੁੰਚਿਆ ਆਪਣੇ ਡੇਰਾ ਬਾਬਾ ਬਹਾਲ ਦਾਸ ਵਿੱਚ, ਦਾਲ ਡੇਰਾ ਬਾਬਾ ਬਹਾਲ ਦਾਸ ਵਿੱਚ, ਤੇ ਅੱਜ ਸੰਤ ਵਿਵੇਕਾਨੰਦ ਜੀ ਨੂੰ ਸਨਮਾਨਿਤ ਕੀਤਾ ਗਿਆ ਤੇ ਤੁਹਾਨੂੰ ਥੋੜਾ ਜਿਹਾ ਡੇਰੇ ਦਾ ਵੀ ਵਿਊ ਦਿਖਾਉਣਾ ਮੈਂ। ਠੀਕ ਆ ਬਾਬਾ ਜੀ? ਸਾਡੇ ਸੰਤ ਵਿਵੇਕਾਨੰਦ ਜੀ ਡੇਰਾ ਮੁਖੀ ਹਨ, ਬਾਬਾ ਬਹਾਲ ਦਾਸ ਡੇਰੇ ਦੇ ਮੁਖੀ ਹਨ ਤੇ ਧੰਨ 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 ਬਾਬਾ ਸ੍ਰੀ ਚੰਦ ਜੀ ਮਹਾਰਾਜ, ਬਾਬਾ ਬਹਾਲ ਦਾਸ ਜੀ, ਸੰਤ ਹੰਸੁਣੀ ਜੀ, ਸਾਧੂਆਂ ਸੰਤਾਂ ਦੀ ਮੰਡਲੀ ਤੇ ਹੋਰ ਆਪਣੀ ਆਈ ਹੋਈ ਹੈ। ਬਾਬਾ ਜੀ ਵਧਾਈ ਲੈਂਦੇ ਹਾਂ, ਧੰਨਵਾਦ ਕਰਦੇ ਹਾਂ ਬਾਬਾ ਜੀ ਦਾ। ਤੇ ਬਾਬਾ ਜੀ ਤੋਂ ਸਾਰਿਆਂ ਨੂੰ।
ਠੀਕ ਹੈ ਭਾਈ।
ਖਬਰ ਤਾਂ ਜਿਹੜੇ ਪਹਿਲਾਂ ਲੱਗੇ ਨਾ, ਉਹੀ ਭੇਜ ਦੇਣਾ ਨਾਲ।